ਲੈ, ਹੁਣ ਮਾਸੀ ਦਾ ਫੋਨ ਆ ਗਿਆ ਈ। ਹੈਲੋ, ਸਤਿ ਸ਼੍ਰੀ ਅਕਾਲ ਮਾਸੀ ਜੀ। ਹੋਰ ਸੁਣਾਓ, ਠੀਕ ਠਾਕ ਜੀ? ਠੀਕ ਚਾਹੀਦਾ। ਹੋਰ ਮਾਸੜ ਜੀ ਹੁਣੀ ਠੀਕ ਆ ਹੁਣ? ਹਾਂਜੀ, ਠੀਕ ਆ, ਸਾਰੇ ਠੀਕ ਜੀ। ਮੰਮੀ ਦਾ ਨਹੀਂ ਜੇ ਪਤਾ ਮੈਨੂੰ ਕਿੱਥੇ ਜੇ। ਹਾਂਜੀ। ਸੁੱਖ ਵੀ ਠੀਕ ਆ। ਹਾਂਜੀ। ਠੀਕ ਆ। ਕੋਈ ਨਾ, ਆਉਂਦੇ ਤੇ ਮੰਮੀ ਗੱਲ ਕਰਾ ਦਿੰਦੀ। ਹਾਂਜੀ, ਠੀਕ। ਠੀਕ ਆ, ਠੀਕ ਆ। ਇੱਕ ਤੇ ਮਾਸੀ ਚੰਗਾ ਭਲਾ ਪੜ੍ਹਨ ਡਈ ਸੀ ਤੇ ਫੋਨ ਲਾ ਕੇ ਤੇ ਮੇਰਾ ਮਨ ਫੇਰ ਤੋੜਤਾ ਪੜ੍ਹਾਈ ਚੋਂ। ਫੇਰ ਸੁੱਖ ਦਾ ਨਾਂ ਲੈ ਕੇ ਤੇ ਮੈਨੂੰ ਖਿੱਝ ਹੀ ਚੜ੍ਹਾਤੀ ਆ। ਪਤਾ ਨਹੀਂ ਸਾਰਿਆਂ ਨੇ ਕਦੋਂ ਸੁਧਰਨਾ ਵਾ। ਹੁਣ ਮਾਸੀ ਨੇ ਫੋਨ ਕਰਤਾ ਵਾ ਤੇ ਹੁਣ ਮਾਸੀ ਨੇ ਆਉਣਾ ਵਾ। ਤੇ ਪਹਿਲਾਂ ਦੋ ਜਣੀਆਂ ਦਾ ਲੈਕਚਰ ਸੁਣਦੀ ਸੀ ਤੇ ਹੁਣ ਤਿੰਨਾਂ ਦਾ ਸੁਣਨਾ ਪੈਣਾ ਵਾ। ਉਹਨੇ ਵੀ ਕਹਿਣਾ ਕਿ ਸੁੱਖ ਏਦਾਂ ਕਰਦੀ, ਸੁੱਖ ਓਦਾਂ ਕਰਦੀ, ਸੁੱਖ ਸਚਿਆਰੀ ਬੜੀ ਆ। ਹੁਣ ਸੁਣਨੀਆਂ ਪੈਣੀਆਂ ਗੱਲਾਂ, ਫਿਰ ਕੀ ਕਰਨਾ। ਕੋਈ ਗੱਲ ਨਹੀਂ, ਫਿਰ ਸੁਣਾਉਣਗੇ ਤੇ ਫਿਰ ਸੁਣਨਗੇ ਵੀ ਮੇਰੇ ਕੋਲੋਂ। ਪੜ੍ਹਾਈ 'ਚ ਮਨ ਕੀ ਲੱਗਣਾ ਵਾ, ਟੈਨਸ਼ਨਾਂ ਤੇ ਹੋਰ ਹੀ ਨਹੀਂ ਖਤਮ ਹੁੰਦੀਆਂ।
Sukhfateh ਪੁੱਤ, ਹਾਂ, ਮੈਂ ਆਪਣੇ ਪੁੱਤ ਨੂੰ ਦਸਤਾਰ ਬੰਨ੍ਹਦਾ ਪਹਿਲਾਂ, ਫਿਰ ਖੇਡਦਾ ਰਹੀਂ, ਚੰਗਾ? ਠੀਕ ਆ, ਬਹਿ ਜਾਓ। ਸੋਹਣਾ ਪੁੱਤ ਬਣ ਕੇ ਨਾ ਫਿਰ ਖੇਡ ਲਈਂ, ਠੀਕ ਆ? ਸਾਰੀ ਦਿਹਾੜੀ ਲਿਪੜਦਾ ਹੀ ਰਹਿੰਦਾ ਵਾ।
ਫਤਿਹ, ਆਪਾਂ ਨਾ ਅੱਜ ਪੁੱਤ ਬਾਜ਼ਾਰ ਜਾਵਾਂਗੇ, ਉੱਥੋਂ ਨਾਲੇ ਚੀਜ਼ਾਂ ਲਿਆਵਾਂਗੇ ਤੇ ਨਾਲੇ ਸੋਹਣੇ ਸੋਹਣੇ ਤੇਰੇ ਦੋ ਤਿੰਨ ਸੂਟ ਲਿਆਵਾਂਗੇ, ਠੀਕ ਆ? ਹਾਂਜੀ। ਨਾਲੇ ਤੇਰਾ ਬੈਗ ਸਕੂਲ ਵਾਲਾ ਲਿਆਉਣ ਵਾਲਾ ਵਾ, ਉਹ ਲਿਆਵਾਂਗੇ, ਠੀਕ ਆ? ਹਾਂਜੀ। ਹੋਰ ਕੀ ਲੈਣਾ ਮੇਰੇ ਪੁੱਤ ਨੇ? ਹੈਂ ਫਤਿਹ?
ਇੱਕ ਮੈਂ ਲੱਕੜ।
ਕੀ ਲੈਣਾ ਹੋਰ?
ਲੱਕੜ।
ਚਲੋ ਉਹ ਵੀ ਲੈਵਾਂਗੇ, ਜਿਹੜੀ ਚੀਜ਼ ਲੈਣੀ ਹੋਊਗੀ ਨਾ, ਲੈ ਲਈਂ ਮੇਰਾ ਪੁੱਤ। ਸੋਹਣਾ ਪੁੱਤ ਬਣ ਕੇ ਰਿਹਾ ਕਰ, ਖੇਡ ਖੇਡ ਕੇ ਲਿਬੜ ਜਾਨਾ ਤੂੰ, ਗੰਦਾ ਬਣ ਜਾਨਾ ਹੈਂ। ਚੀਜ਼ੀਆਂ ਵੀ ਲਿਆਵਾਂਗੇ ਤੇਰੇ ਲਈ ਸੋਹਣੀਆਂ ਸੋਹਣੀਆਂ ਉੱਥੋਂ, ਜਿਹੜੀ ਜਿਹੜੀ ਤੈਨੂੰ ਪਸੰਦ ਆ ਨਾ, ਉਹ ਚੀਜ਼ ਲਿਆਵਾਂਗੇ, ਠੀਕ ਆ? ਠੀਕ ਆ? ਹੈਂ? ਠੀਕ ਆ ਫਿਰ? ਹੁਣ ਖੇਡਣਾ ਵਾ? ਹੈਂ?
ਖੇਡਣਾ।
ਖੇਡ ਲੈ ਮੇਰਾ ਪੁੱਤ।
ਸੁੱਖ, ਪੁੱਤ ਆਹ ਫੜ।
ਕੀ ਲਿਆਂਦਾ ਜੇ ਮੰਮੀ?
ਇਹ ਬੰਦ ਗੋਭੀ ਤੇ ਪਾਲਕ ਲਿਆਈ ਆ ਮੈਂ।
ਹਾਂਜੀ।
ਤੇ ਅੱਜ ਸਾਗ ਬਣਾਈਏ, ਸਬਜ਼ੀਆਂ ਖਾ ਖਾ ਮਨ ਅੱਕਿਆ ਤੇ ਛਿੱਕੂ ਲਿਆ ਬਾਹਰੋਂ, ਸਾਗ ਤੋੜੀਏ।
ਅੱਛਾ, ਬਾਹਰ ਜਿਹੜਾ ਬਾਥੂ ਹੋਇਆ ਵਾ, ਬਾਹਰ ਭਾਈ ਆਇਆ ਸੀ ਮੰਮੀ, ਪਾਲਕ ਤੇ ਬੜੀ ਵਧੀਆ ਲੱਗਣ ਡਈ ਜੇ।
ਆਹੋ, ਆਇਆ ਸੀ ਭਾਈ ਤੇ ਮੈਂ ਕਿਹਾ ਲੈ ਲਈਏ ਹੁਣ।
ਆਹੋ, ਨਹੀਂ, ਪਾਲਕ ਤੇ ਤਾਜ਼ੀ ਲਿਆਇਆ ਜੀ।
ਪਾਲਕ ਤੇ ਬਹੁਤ ਸੋਹਣੀ, ਮੈਂ ਤੇ ਵੇਖ ਕੇ ਲਿਆਈ, ਗੰਢ ਬੜੀ ਕੱਸੀ ਗਈ ਆ।
ਹਾਂ, ਨਹੀਂ ਚੱਲ ਮੈਂ ਰੱਖ ਲਿਆਉਂਦੀ, ਲਿਆਉਂਦੀ ਫਿਰ ਮੈਂ ਛਿੱਕੂ।
ਆਹ ਲੈ ਆ ਛਿੱਕੂ ਤੇ ਮੈਂ ਕਿਹਾ ਉੱਥੇ ਤੋੜ ਲਈਏ।
ਕਰਦ ਵੀ ਲਿਆਵਾਂ ਮੰਮੀ?
ਵੇਖ ਲੈ, ਕਰਦ ਵੀ ਲੈ ਆ ਜੇ ਲਿਆਉਣੀ ਤੇ, ਏਦਾਂ ਤੇ ਬਾਥੂ ਹੀ ਤੋੜਨਾ ਵਾ।
ਚੱਲ ਫਿਰ ਮੈਂ ਲਿਆਉਂਦੀ, ਵੇਖ ਲੈਨੀ ਆਂ। ਆ ਲੈ ਮੰਮੀ, ਕਰਦਾਂ ਲੈ ਆਈ ਜੇ ਮੈਂ ਦੋ।
ਆਹੋ, ਕਰਦ ਮੈਂ ਨੀ ਵੇਖ ਛਿੱਕੂ ਨਾਲ ਦੀ ਲਿਆਈ ਮੇਰੀ ਧੀ।
ਹਾਂ, ਸਗੋਂ ਤਿੱਖੀ ਜੇ ਮੰਮੀ ਕਰਦ। ਆਹ ਘੱਟ ਵੱਢਦੀ।
ਵੇਖ ਲੈ, ਕਲਰ ਸੇਮ ਹੀ।
ਆਹੋ। ਚਲ ਆਜੋ, ਆਜੋ ਮੰਮੀ।
ਚੱਲ ਚੱਲ ਪੁੱਤ, ਮੈਂ ਤੇਰੇ ਨਾਲ ਵੀ ਕਾਹਲੀ ਆਂ।
ਮੰਮੀ, ਆਹ ਵੱਲਾਂ ਵੀ ਚੜ੍ਹਨ ਡੈ ਪਈਆਂ ਸੀ ਤਾਂ ਬੜੀਆਂ ਸੋਹਣੀਆਂ।
ਹੋਰ ਪਾਣੀ ਇਹਨਾਂ ਨੂੰ ਫੇਰ ਪਾਉਣਾ ਸੀ।
ਪਾਣੀ ਪਾਉਂਦੇ ਹੁਣ ਸ਼ਾਮਾਂ ਨੂੰ। ਆ ਬਤਾਊਂ ਮੇਰਾ ਇਰਾਦਾ ਹੁਣ ਅੱਜ ਤੇ ਚੱਲ ਸਾਗ ਬਣਾ ਲੈਣਾ ਵਾ, ਕੱਲ ਨੂੰ ਬਤਾਊਂ ਤੋੜਦੇ ਆ।
ਬਤਾਊਂ ਤੇ ਸੁੱਖ ਨਾਲ ਕਿੱਡੇ ਕਿੱਡੇ ਹੋਏ ਆ ਤੇ ਤੂੰ ਆਵੇ।
ਹੋਏ ਤੇ ਸਹੀ ਮੰਮੀ, ਹੁਣ ਫਿਰ ਜੇ ਸਾਗ ਨਾਲੇ ਤੁਸੀਂ ਆਖਣ ਡਏ ਜੇ।
ਆਹੋ, ਵੀ ਸਬਜ਼ੀਆਂ ਖਾਣ ਨੂੰ ਵੀ ਨੀ ਨਾ ਜੀ ਕਰਦਾ, ਮੈਂ ਤਾਂ ਕਰਕੇ ਆਹਨੀ ਸੀ।
ਤੇ ਸਾਗ ਆਪੇ ਕੋਈ ਨੀ, ਫਿਰ ਸਵੇਰ ਹਾਂ ਤੋੜ ਲਾਂਗੇ।
ਆਵੇ ਮੇਥੀ ਵੀ ਭੁਰਜੀ ਹੋ ਗਈ ਉਹ। ਥੋੜੀ ਜਿਹੀ ਮੇਥੀ ਵਿੱਚ ਪਾਉਣੇ ਤੋੜ ਕੇ।
ਕੋਈ ਨੀ, ਪਾ ਲੈਨੀ ਆ ਜੋ।
ਹਨਾ?
ਮੇਥੀ ਨਾਲ ਬੜਾ ਕਰਾਰਾ ਬਣਨਾ।
ਚੱਲ ਤੁਸੀਂ ਇੱਥੋਂ ਮੇਥੀ ਤੋੜ ਲਓ ਤੇ ਮੈਂ ਏਦਾਂ ਹੀ ਤੋੜੀ ਦੇਣਾ ਮੰਮੀ?
ਹਾਂ।
ਠੀਕ ਹੈ। ਤੋੜ ਲੈਣਾ ਸੀ ਤੁਸੀਂ ਫਿਰ ਉੱਥੋਂ ਮੇਥੀ ਉੱਥੋਂ ਤੇ।
ਚੱਲ ਫਿਰ ਮੇਥੀ ਤੋੜ ਲਈ ਨੀ ਮੈਂ, ਚੱਲ ਤੂੰ
ਹਾਂ,
ਇਹਦੇ ਨਾਲ ਗਰਦਨਾਂ ਹੀ ਵੱਢ ਲੈਣੀ ਮੈਂ।
ਤੁਸੀਂ ਗਰਦਨਾਂ ਵੱਢ ਲਓ। ਆਹ ਟੁੱਟਦਾ ਜਾਣ ਡਿਆ, ਕੂਲਾ।
ਆਹੋ, ਇਹ ਬੜਾ ਕੂਲਾ ਵਾ, ਇਹ ਤੇ ਬੜਾ ਸੋਹਣਾ ਕਰਾਰਾ ਬਣਨਾ ਸਾਗ ਤੇ। ਉਦਾਂ ਅੱਜ ਕੱਲ ਨਾ ਮੇਥੀ ਵੇਲਾ ਨਿਸਰ ਜਾਂਦੀ ਆ ਤੇ ਆ ਹੈ ਭਾਵੇਂ ਨਿੱਕੀ ਨਿੱਕੀ ਤੇ ਬੜੀ ਸੋਹਣੀ ਆ।
ਹਾਂ, ਇਹ ਲੇਟ ਜੇ ਲਾਈ ਸੀ ਮੰਮੀ, ਤਾਂ ਕਰਕੇ ਹੀ।
ਇੰਨੀ ਕੁ ਵੀ ਪੈ ਗਈ ਨਾ, ਇਹਦੇ ਵੇਖੀਂ ਕਿੰਨਾ ਟੇਸਟੀ ਬਣ ਜਾਣਾ।
ਆ ਕਰਾਰੀ ਜਿਹੀ ਹੋ ਜਾਂਦੀ ਇੰਨੀ ਜੀ।
ਉਦਾਂ ਸੁੱਖ ਸਾਡੀ ਨਾ ਸਬਜ਼ੀਆਂ ਥੋੜੀਆਂ ਜਿਹੀਆਂ ਨਾ ਸਾਫ਼ ਹੀ ਕਰਨ ਵਾਲੀਆਂ ਹੋਈਆਂ ਪੁੱਤ।
ਕੋਈ ਨਹੀਂ ਮੰਮੀ, ਫਿਰ ਮੈਂ ਸਵੇਰੇ ਕਰੂੰਗੀ ਇੱਥੇ। ਸਵੇਰੇ ਸਵਖਤੇ ਕੰਮ ਕਰਕੇ ਨਾ।
ਆਹ ਘਾਹ ਘੂਹ ਜਿਹਾ, ਨਾਲੇ ਪਾਣੀ ਪੂਣੀ ਇੱਕ ਵਾਰੀ ਇਹਨੂੰ ਫੇਰ ਪਾਈਏ। ਉਦਾਂ ਅਸੀਂ ਗਲਤੀ ਕੀਤੀ, ਇੱਧਰਲੀ ਸਾਈਡ ਤੇ ਕਿਤੇ ਟੂਟੀ ਲਾ ਲੈਂਦੇ ਨੇ ਇੱਕ।
ਲਾਗੋਂ ਪਾਣੀ ਲੱਗ ਜਾਇਆ
ਲਾਗੋਂ ਪਾਣੀ ਪੈਪ ਲਾ ਕੇ ਲਾ ਲਿਆ ਕਰਨਾ ਸੀ ਇੱਧਰ ਨੂੰ।
ਮੰਮੀ, ਸਾਡੇ ਤੋਂ ਪਹਿਲਾਂ ਤਾਂ ਲੱਗਦਾ ਸਾਗ ਉੱਤੋਂ ਤੋੜ ਵੀ ਲਿਆ ਕਿਸੇ ਨੇ।
ਹੋਰ।
ਗਲੀ 'ਚ ਨਹੀਂ ਉਹ ਪਤਾ ਲੱਗਦਾ, ਉਹ ਵੇਖ ਲਓ। ਆਹੀ ਬੂਟੇ ਨਾਲ ਹੀ, ਉਹਨਾਂ ਨਾਲੋਂ ਤਾਂ ਟੁੱਟ ਨਹੀਂ ਗਿਆ ਵਾ।
ਚੱਲ ਕੋਈ ਨਾ ਪੁੱਤ, ਇਹੋ ਵਾਧੂ ਹੋਏ ਨਾ, ਕਰਾਰਾ ਬਣ ਜਾਣਾ ਇੰਨੇ ਨਾਲ ਹੀ।
ਚੱਲ ਜਿਹਦੇ ਕਰਮਾਂ 'ਚ ਹੀ।
ਆ।
ਆ ਵੀ ਬਾਹਰ ਲੱਗਾ ਰਹਿੰਦਾ, ਮਿੱਟੀ ਨਾਲ ਭਰ ਜਾਂਦਾ ਵਾ। ਮਾਰਦਾ ਕੱਪੜਾ, ਚਾਚੀ ਨੇ ਵੇਖ ਲਿਆ ਨਾ ਵੀ ਇੰਨੀ ਮਿੱਟੀ ਇੱਥੇ ਜੰਮ ਗਈ ਆ, ਮੇਰੇ ਦੁਆਲੇ ਹੋ ਜਾਣਾ।
ਵੇ ਸਾਬੀ, ਤੈਨੂੰ ਕੋਈ ਕੱਪੜਾ ਨਹੀਂ ਲੱਭਾ? ਮੇਰੀ ਚੁੰਨੀ ਲੈ ਕੇ ਕੱਪੜਾ ਮੋਟਰਸਾਈਕਲ ਸਾਫ਼ ਕਰਨ ਡਿਆ ਪਿਆ ਵਾ।
ਅੱਛਾ ਚਾਚੀ, ਚੁੰਨੀ ਸੀ।
ਤੈਨੂੰ ਇੰਨਾ ਵੀ ਨਹੀਂ ਦੀਂਹਦਾ ਵੀ ਚੁੰਨੀ ਆ ਮੇਰੀ? ਕੋਈ ਕੱਪੜਾ ਹੀ ਲੱਭ ਲਿਆ ਕਰ।
ਚੱਲ ਹੁਣ ਤੇ ਮਾਰ ਲਈ ਆ, ਕੁਛ ਨਹੀਂ ਹੁੰਦਾ।
ਤੈਨੂੰ ਸਾਫ਼ ਕਰਨ ਦੇ, ਇਹਨੂੰ ਕਿੱਥੇ ਜਾਣਾ ਲੈ ਕੇ?
ਮੈਂ ਨਾ ਬਾਜ਼ਾਰ 'ਚ ਜਾਣਾ ਵਾ, ਅੱਡੇ 'ਚ।
ਕੀ ਕਰਨਾ ਅੱਡੇ ਤੋਂ?
ਇੱਕ ਤੇ ਮੈਨੂੰ ਕੰਮ ਆ ਤੇ ਇੱਕ ਮੈਨੂੰ ਪੈਸੇ ਦਓ ਚਾਚੀ, ਮੈਂ ਕੱਪੜੇ ਲਿਆਉਣੇ ਆ। ਆਹ ਵੇਖੋ, ਆਹ ਸਾਰੇ ਪਾੜ ਗਏ ਆ, ਪਜਾਮੇ ਦੀ ਜੇਬ ਵੀ ਆ ਪਾੜ ਗਈ, ਇੱਧਰੋਂ ਵੀ ਆ ਸਾਰੇ ਪਾੜ ਗਏ ਆ।
ਸਾਬੀ, ਕਿਉਂ ਰੀਸਾਂ ਕਰਦਾ ਨਿੱਕੇ ਜਿਹੇ ਨਿਆਣੇ ਨਾਲ? ਉਹ ਤੇਰੇ ਜਿੱਡਾ ਹੈਗਾ, ਤੇਰੀ ਲੱਤ ਨਾਲੋਂ ਵੀ ਨਿੱਕਾ, ਇੰਨਾ ਕੁ ਚੱਪਾ ਜਿੰਨਾ ਹੈਗਾ, ਜਿੰਨਾ ਰੀਸਾਂ ਕਰਦਾ ਵਾ। ਮੈਂ ਸੁਣ ਲਿਆ ਹੋਣਾ ਉੱਥੇ ਕਹਿਣ ਡਈ ਸੀ, ਫਤਿਹ ਤੇਰੇ ਕੱਪੜੇ ਲਿਆਉਣੇ ਆ। ਉਹ ਤੇ ਨਿਆਣਾ, ਉਹਦੇ ਤੇ ਜਿੰਨੇ ਹੋਣ ਓਨੇ ਥੋੜੇ ਆ। ਦੂਜਾ ਇਹ ਗਰਮੀਆਂ ਆਈਆਂ ਵਾ, ਤਾਂ ਗਰਮੀਆਂ 'ਚ ਪਾਉਣ ਵਾਲਾ ਕੋਈ ਸੂਟ ਹੈਗਾ ਵਾ?
ਉਹ ਚਾਚੀ, ਮੈਂ ਉਹਦੀਆਂ ਰੀਸਾਂ ਕਿਉਂ ਕਰਨੀਆਂ ਵਾ?
ਹੋਰ ਕੀ ਆ ਇੱਥੋਂ, ਹੋਰ ਕੀ ਪ੍ਰੂਫ ਹੋਣ ਡਿਆ ਵਾ? ਰੀਸਾਂ ਹੀ ਕਰਨ ਡਿਆ, ਹੋਰ ਕੀ ਕਰਨ ਡਿਆ ਵਾ?
ਉਹ ਨਹੀਂ ਰੀਸਾਂ ਕਰਨ ਡਿਆ, ਤੁਸੀਂ ਤੇ ਮੈਨੂੰ ਹਰ ਗੱਲ ਤੇ ਡਾਂਟਦੇ ਹੀ ਰਹਿੰਦੇ ਜੇ, ਰੋਕਦੇ ਹੀ ਰਹਿੰਦੇ ਜੇ।
ਕਰਦਾ ਹੀ ਕੰਮ ਉਹ ਆ ਡਾਂਟਣ ਵਾਲੇ, ਤੇ ਨਾਲੇ ਮੇਰੇ ਕੋਲ ਅਜੇ ਪੈਸੇ ਨਹੀਂ ਹੈਗੇ।
ਚਾਚੀ, ਦੇ ਦੋ, ਹੈ ਤੇ ਸਾਰਾ ਕੁਝ ਹੀ ਆ।
ਕਿਉਂ, ਤਨਖਾਹ ਆਉਂਦੀ ਤੇਰੀ ਜਿਹੜੀ ਹੈਗਾ ਸਾਰਾ ਕੁਝ ਕੀ ਮੇਰੇ ਕੋ?
ਤਨਖਾਹ ਚਾਚੀ ਮੇਰੀ ਆਉਂਦੀ ਆ ਇੱਕ ਹਿਸਾਬ ਦੀ, ਪੈਲੀ ਦਾ ਹਿੱਸਾ ਤੇ ਤੁਹਾਨੂੰ ਹੀ ਆਉਂਦਾ ਵਾ।
ਪੈਲੀ ਦਾ ਹਿੱਸਾ ਮੈਨੂੰ ਆਉਂਦਾ, ਪੈਲੀ 'ਚ ਬਚਦਾ ਕੀ ਆ? ਬਚਦਾ ਕੁਛ? ਓਨੇ ਕੁ ਤੇ ਉੱਤੇ ਲੱਗ ਜਾਂਦੇ ਉਹਦੇ।
ਇਹ ਹੁਣ ਛਿੱਕੂ ਜਿਹਾ ਫੜ ਕੇ ਕਿੱਥੇ ਚੱਲ ਚੱਲੀਆਂ ਵਾ? ਕੀ ਕੁੜ ਕੁੜ ਕਰੀ ਜਾਂਦੀਆਂ ਦੋਵੇਂ ਜਾਣੀਆਂ? ਕਰਨਾ ਕੀ ਇਹਨਾਂ ਨੇ? ਮੇਰੇ ਖਿਲਾਫ ਸਾਜ਼ਿਸ਼ ਕਰਨ ਡੀਆਂ ਹੋਣੀਆਂ ਕੋਈ, ਕੰਮ ਨਹੀਂ ਕਰਦੀ, ਏਦਾਂ ਨਹੀਂ ਕਰਦੀ। ਹੁਣ ਸੁੱਖ ਪਤਾ ਨਹੀਂ ਬਾਹਰ ਲੈ ਕੇ ਗਈ ਉਹ ਮੰਮੀ ਨੂੰ। ਮੰਮੀ ਵੀ ਆਵਾਜ਼ਾਂ ਜਿਹੀਆਂ ਮਾਰਨ ਡਈ ਸੀ ਸੁੱਖ ਨੂੰ। ਫੇਰ ਕਹਿਣਾ ਕੰਮ ਨਹੀਂ ਕਰਦੀ। ਚੱਲ ਕੋਈ ਨਹੀਂ, ਕੰਮ ਵੀ ਕੱਲ ਕਰਕੇ ਵੇਖ ਹੀ ਲਿਆ ਸੀ ਕਿੱਦਾਂ ਮੰਮੀ ਨੇ ਆਣ ਕੇ ਤੇ ਮੇਰੇ ਚਪੇੜ ਮਾਰਤੀ। ਕੰਮ ਤੇ ਇਹਨਾਂ ਨੂੰ ਪਸੰਦ ਆਉਂਦਾ ਨਹੀਂ ਆ। ਚੱਲ ਕੀ ਕਰਨਾ ਫਿਰ, ਪੜ੍ਹਾਈ 'ਚ ਤੇ ਮਨ ਇਹੀ ਨਹੀਂ ਲੱਗਣ ਦਿੰਦੀ ਮੇਰਾ। ਪਤਾ ਨਹੀਂ ਫੇਰ ਹੁਣ ਮੰਮੀ ਨੂੰ ਲੈ ਕੇ ਤੇ ਉੱਧਰ ਨੂੰ ਗਈ ਉਹ ਛਿੱਕੂ ਜਿਹਾ ਫੜ ਕੇ। ਚੱਲ ਵੇਖਦੀ ਆ ਜਾ ਕੇ, ਕਰਦੀਆਂ ਕੀ ਫਿਰਦੀਆਂ ਵਾ ਇਹ। ਇਹਨਾਂ ਨੇ ਤੇ ਮੈਨੂੰ ਬਹੁਤਾ ਦੁਖੀ ਕੀਤਾ ਆ।
ਅਜੇ ਸਾਬੀ ਤੂੜੀ ਬਣਾਉਣ ਵਾਲੀ ਆ, ਕਣਕ ਦੀ ਵਢਾਈ ਦੇਣ ਵਾਲੀ ਆ, ਉਹ ਤੈਨੂੰ ਫਿਕਰ ਤੇ ਨਹੀਂ ਨਾ ਹੈਗਾ?
ਉਹ ਚਾਚੀ, ਇਹ ਕਿੰਨੇ ਕੁ ਦੇ ਮੇਰੇ ਕੱਪੜੇ ਆਉਣੇ ਆ? 500-700 ਦੇ ਕੱਪੜੇ ਆਉਣੇ ਸਾਰੇ, ਪਜਾਮਾ ਤੇ 200-400 ਦਾ ਮੈਂ ਲੈ ਆਉਣਾ ਵਾ ਇੱਕ।
200-400 ਕਮੀਜ਼ ਲੈ ਆਉਣੀ ਆ, 200-400 ਦਾ ਆਉਣਾ, ਘੱਟੋ ਘੱਟ ਵੀ ਫੇਰ ਵੀ 1500-1600 ਰੁਪਈਆ ਚਾਹੀਦਾ। ਉਧਰ 10,000 ਰੁਪਈਆ ਤੂੜੀ ਤੇ ਲੱਗ ਜਾਣਾ ਵਾ, 3-4000 ਰੁਪਈਆ ਵਢਾਈ ਬਣੀ ਆ, ਪੱਠੇ ਬੀਜਣ ਵਾਲੇ ਬਾਹਰ, ਉਹਨਾਂ ਦਾ ਕੋਈ ਫਿਕਰ ਹੀ ਨਹੀਂ ਤੈਨੂੰ।
ਚੱਲ ਚਾਚੀ, ਫਿਰ ਆ 500 ਰੁਪਈਆ ਤੇ ਦਓ, ਆ ਵੀ ਮੈਨੂੰ ਲੱਗਦਾ ਸਰਵਿਸ ਮੰਗਣ ਡਿਆ ਵਾ, ਹੈ ਨਹੀਂ ਇਹਦਾ ਵੀ।
ਕੋਈ ਨਹੀਂ ਮੰਗਣ ਡਿਆ ਤੇ ਰਹਿਣ ਦੇ ਤੂੰ, ਇਹਨੂੰ ਕਿਤੇ ਵੀ ਨਹੀਂ ਖੜਨਾ, ਇੱਥੇ ਲੱਗਾ ਰਹਿਣ ਦੇ। ਪਖੰਡ ਹੀ ਫੜਿਆ ਤੂੰ ਤੇ ਮੈਨੂੰ ਖਾ ਹੀ ਲਿਆ ਵਾ।
ਕੀ ਖਾ ਲਿਆ ਮੈਂ, ਦੱਸ ਕਿਹਨੂੰ ਕਵਾਂ ਹੋਰ? ਜਿੱਥੇ ਮੈਂ ਕੰਮ ਕਰਦਾ, ਮੈਂ ਤੇ ਤੁਹਾਨੂੰ ਹੀ ਕਹਿਣਾ ਵਾ। ਕਿਹਨੂੰ ਹੱਥ ਦੇ ਕੇ ਜਾਵਾਂ ਹੁਣ ਅੱਡੇ 'ਚ? ਪਰ ਅੱਡੇ 'ਚ ਜਾਊਂਗਾ ਵੀ ਕੀ ਕਰਨ, ਮੇਰੇ ਕੋਲ ਕਿਹੜਾ ਕੋਈ ਪੈਸਾ ਹੈਗਾ।
ਵੇਖਾਂ ਤਾਂ ਸਹੀ ਗਈਆਂ ਕਹਿਣੋਂ। ਆ ਡਈਆਂ ਈ ਓ ਡੰਗਰਾਂ ਦਾ ਘਾਹ ਫੂਸ ਜਿਹਾ ਤੋੜਨ। ਕੱਖ ਹਾਲ ਨਹੀਂ ਐ ਇਹਨਾਂ ਦਾ, ਰਹਿਣਾ ਇਹਨਾਂ ਨੇ ਪੇਂਡੂ ਦੀਆਂ ਪੇਂਡੂ ਹੀ। ਮੰਮੀ, ਆਹ ਕਾਹਤੋਂ ਤੋੜਨ ਡੇ ਜੇ? ਆਹ ਕੀ ਕਰਨਾ ਵਾ?
ਇਹ ਪੁੱਤ ਸਾਗ ਬਣਾਉਣਾ ਵਾ।
ਜੋਤੀ, ਤੂੰ ਪੜ੍ਹ ਲੈਂਦੀ, ਆਪਾਂ ਡਈਆਂ ਸੀ ਕੰਮ ਕਰਨ।
ਪੜ੍ਹਨ ਤੇ ਡਈ ਸੀ, ਮੈਂ ਪੜ੍ਹਦੀ ਆਈ ਆ। ਇਹ ਕਰਨ ਕੀ ਡੇ ਜੇ? ਕਰਨਾ ਕੀ ਐ ਇਹਨੂੰ?
ਸਾਗ ਬਣਾਉਣਾ ਪੁੱਤ, ਕੀ ਕਰਨਾ ਇਹਨੂੰ, ਖਾਣਾ ਵਾ।
ਮੰਮੀ ਨੇ ਲਈ ਪਾਲਕ ਤੇ ਬੰਦ ਗੋਭੀ, ਉਹ ਵਿੱਚ ਪਾ ਕੇ ਬਣਾਉਣਾ ਸਾਗ।
ਤੁਸੀਂ ਰਹਿਣਾ ਵਾ ਅਨਪੜ੍ਹਾਂ ਦੀਆਂ ਅਨਪੜ੍ਹਾਂ ਹੀ। ਆ ਹੁਣ ਅੱਜ ਕੱਲ ਕੌਣ ਬਾਥੂ ਬੂਥੂ ਜਿਹੇ ਦਾ ਸਾਗ ਖਾਂਦਾ ਵਾ? ਨਾਲੇ ਸਾਗ ਦਾ ਤੇ ਸੀਜ਼ਨ ਗਿਆ ਹੁਣ।
ਇੱਥੇ ਕਿਤੇ ਜੀ ਕਰਦਾ ਹੁੰਦਾ ਖਾਣ ਨੂੰ, ਕਰਾਰਾ ਜਿਹਾ ਸਾਗ ਬਣਦਾ ਵਾ।
ਤੁਹਾਡਾ ਤੇ ਉਹੀ ਚੀਜ਼ਾਂ ਖਾਣ ਨੂੰ ਜੀ ਕਰਦਾ ਜਿਹੜੀਆਂ ਚੀਜ਼ਾਂ ਮੈਨੂੰ ਚੰਗੀਆਂ ਨਹੀਂ ਲੱਗਦੀਆਂ। ਪਤਾ ਨਹੀਂ ਕਿਉਂ ਤੁਸੀਂ ਏਦਾਂ ਕਰਦੇ ਆ।
ਕੀ ਪਤਾ ਫਿਰ ਤੈਨੂੰ ਕਿਹੜੀ ਚੀਜ਼ ਪਸੰਦ ਵਾ।
ਤੇ ਸੱਚ ਮੈਂ ਨਾਲੇ ਤੁਹਾਨੂੰ ਭਿੰਡੀਆਂ ਕਿਹਾ ਸੀ, ਭਿੰਡੀਆਂ ਬਣਾਈਆਂ ਜੇ? ਕੱਲ ਤੇ ਤੁਸੀਂ ਬਹਾਨਾ ਲਾਤਾ ਸੀ ਕਿ ਭਾਈ ਕੋਲ ਮਿਲੀਆਂ ਨਹੀਂ, ਅੱਜ?
ਤੇ ਅੱਜ ਵੀ ਹੈ ਨਹੀਂ ਭਿੰਡੀਆਂ ਉਹਦੇ ਕੋਲ।
ਹਾਂ ਹਾਂ, ਭਿੰਡੀਆਂ ਦਾ ਤੇ ਸੀਜ਼ਨ ਆਇਆ ਵਾ ਤੇ ਹੁਣ ਭਿੰਡੀਆਂ ਹੀ ਹੈ ਨਹੀਂ ਆ।
ਤੇ ਹੁਣ ਉਹਦੇ ਭਾਈ ਨੂੰ ਪਤਾ ਹੋਊਗਾ ਜਿਹੜੇ ਨਹੀਂ ਲੈ ਕੇ ਆਉਂਦੇ। ਮੈਂ ਤੇ ਗਈ ਸੀ, ਮੈਂ ਹਰ ਇੱਕ ਬੰਦ ਗੋਭੀ ਤੇ ਉਹ ਲੈ ਆਈ ਆ ਪਾਲਕ, ਮੈਂ ਸਾਗ ਬਣਾ ਲੈਨੇ ਆ।
ਮੰਮੀ, ਤੁਸੀਂ ਆਪਣੀ ਪਸੰਦ ਦੀਆਂ ਚੀਜ਼ਾਂ ਬਣਾਉਣੀਆਂ ਹੁੰਦੀਆਂ ਵਾ।
ਹਾਏ, ਆਹ ਤੇ ਸਗੋਂ ਬੜਾ ਸਵਾਦ ਲੱਗਣਾ ਵਾ, ਘਿਓ ਪਾ ਕੇ ਤੇ ਵਿੱਚ ਸਾਗ ਖਾਵਾਂਗੀਆਂ।
ਤੁਹਾਨੂੰ ਸਵਾਦ ਲੱਗਦਾ ਨਾ ਦੋਵਾਂ ਜਣਿਆਂ ਨੂੰ, ਮੈਨੂੰ ਨਹੀਂ ਨਾ ਲੱਗਦਾ, ਤਾਂ ਹੀ ਤੇ ਤੁਸੀਂ ਬਣਾਉਂਦੇ ਜੇ ਇਹੋ ਜਿਹੀਆਂ ਚੀਜ਼ਾਂ ਵੀ ਇਹ ਖਾਵੇ ਨਾ ਕੁਛ। ਫੇਰ ਕਹਿਣਾ ਤੂੰ ਸੜ ਸੜ ਕੇ ਏਦਾਂ ਦੀ ਰਹਿਨੀ ਆ। ਰੋਟੀ ਮੈਂ ਕਦ ਨਾ ਖਾਣੀ ਆ ਹੁਣ? ਰਾਤ ਵੀ ਤੁਹਾਨੂੰ ਪਤਾ ਮੈਂ ਰੋਟੀ ਨਹੀਂ ਖਾਧੀ, ਬਾਹਰੋਂ ਜਾ ਕੇ ਖਾਧਾ ਕੁਛ।
ਅੱਜ ਵੀ ਬਾਹਰੋਂ ਖਾ ਆਵੀਂ, ਅਸੀਂ ਤੇ ਪੇਂਡੂ, ਤੂੰ ਤੇ ਸ਼ਹਿਰਨ ਵਾ, ਸ਼ਹਿਰ ਚ ਜਾਵੀਂ ਤੇ ਖਾ ਆਵੀਂ।
ਚੱਲ ਮੰਮੀ, ਕੋਈ ਗੱਲ ਨਹੀਂ। ਕੀ ਹੁਣ ਮੰਮੀ ਭਿੰਡੀਆਂ ਹੈ ਨਹੀਂ, ਥੋੜੀਆਂ ਜਿੰਨੀਆਂ ਵੀ ਨਹੀਂ ਹੈਗੀਆਂ ਭਾਈ ਕੋਲ?
ਨਹੀਂ ਹੈਗੀਆਂ ਪੁੱਤ ਭਿੰਡੀਆਂ, ਮੈਂ ਪੁੱਛ ਕੇ
ਗੱਲ ਤੇ ਇਹ ਸੀ ਕਿ ਮਹਿੰਗੀਆਂ ਸੀ ਭਿੰਡੀਆਂ, ਤਾਂ ਨਹੀਂ ਮੰਮੀ ਨੇ ਲਈਆਂ।
ਲੈ ਜੋਤੀ।
ਤੁਹਾਡਾ ਪਿਓ ਕਾਹਦੇ ਲਈ ਕਮਾਈ ਕਰਨ ਡਿਆ? ਤੁਹਾਡੇ ਲਈ ਕਰਨ ਡਿਆ।
ਇਹੀ ਤੇ ਗੱਲ ਵਾ, ਡੈਡੀ ਸਾਡੇ ਲਈ ਡੇ ਕਮਾਈ ਕਰਨ।
ਆਹੋ, ਤੇ ਤੁਹਾਨੂੰ ਖਵਾ ਲੈਣਾ ਮੈਂ ਭਿੰਡੀਆਂ, ਮਹਿੰਗੀਆਂ ਸੀ ਤੇ ਤਾਂ ਲੈਣੀਆਂ।
ਤੇ ਫਿਰ ਇੱਕ ਦੀ ਪਸੰਦ ਦੀ ਨਹੀਂ ਚੀਜ਼ ਬਣਾਉਣੀ, ਦੂਜੀ ਦੀ ਪਸੰਦ ਦੀ ਬਣਾਉਣੀ ਆ।
ਹਾਏ ਜੋਤੀ, ਮਹਿੰਗੇ ਸਸਤੇ ਦੀ ਨਹੀਂ।
ਥੋੜਾ ਸਾਗ ਪਸੰਦ ਵਾ।
ਤੁਹਾਨੂੰ ਪਸੰਦ ਵਾ ਤੇ ਪਰ ਮੈਨੂੰ ਨਹੀਂ ਨਾ ਪਸੰਦ।
ਤੇ ਮੈਂ ਕਿਹੜਾ ਮੰਮੀ ਨੂੰ ਕਿਹਾ ਸੀ ਵੀ ਸਾਗ ਲੈ, ਮੰਮੀ ਤੇ ਆਪੇ ਹੀ ਲੈ ਕੇ ਆਏ, ਮੈਨੂੰ ਤੇ ਆਪ ਨਹੀਂ ਸੀ ਪਤਾ। ਨਾਲੇ ਹੁਣ ਮਹਿੰਗੇ ਸਸਤੇ ਦੀ ਕਿਹੜੀ ਗੱਲ, ਜਦੋਂ ਤੂੰ ਖਾਣੀ ਤੇ ਮੰਮੀ ਨੇ ਤੈਨੂੰ ਵੀ ਚੀਜ਼ ਲੈ ਕੇ ਹੀ ਦੇਣੀ ਆ।
ਤੇ ਮੰਮੀ ਭਲਾ ਅੱਧਾ ਕਿਲੋ ਹੀ ਲੈ ਲੈਂਦੇ, 40 ਰੁਪਏ ਦੀ ਤੇ ਭਿੰਡੀਆਂ ਆਉਣੀਆਂ ਸੀ ਅੱਧਾ ਕਿਲੋ ਸਾਰੀਆਂ।
ਚਲ ਕੋਈ ਨਹੀਂ ਮੰਮੀ, ਸਵੇਰੇ ਇਹਦੀਆਂ ਭਿੰਡੀਆਂ ਲੈ ਦਿਓ।
ਭਿੰਡੀਆਂ ਲੈ ਦਿੰਨੇ ਸਵੇਰੇ ਤੈਨੂੰ।
ਆਹੋ, ਲਿਆਓ।
ਸਵੇਰੇ ਸਵੇਰੇ ਕਹਿੰਦੇ ਜੇ, ਸਵੇਰ ਮੈਨੂੰ ਨਹੀਂ ਪਤਾ ਵੀ ਉਹ ਕਿੱਦਣ ਸਵੇਰ ਚੜ੍ਹਨੀ। ਤੁਸੀਂ ਉਦੋਂ ਬਣਾ ਕੇ ਦੇਣੀਆਂ ਜਦੋਂ 20 ਰੁਪਏ ਕਿਲੋ ਹੋਈਆਂ ਭਿੰਡੀਆਂ।
ਨਹੀਂ ਜਾਣ ਦੇ ਠਾਂ, ਤੂੰ ਸ਼ਹਿਰ ਜਾਣਾ, ਤੂੰ ਲਈ ਆਵੀਂ ਸ਼ਹਿਰ ਨੇ, ਤੂੰ ਭਿੰਡੀਆਂ ਹੀ ਖਾ ਲਈ।
ਨਾ ਲੀੜਾ ਕੱਪੜਾ ਪਾਉਣ ਦਾ ਇਹਨਾਂ ਨੂੰ ਪਤਾ ਲੱਗਦਾ ਤੇ ਨਾ ਇਹਨਾਂ ਨੂੰ ਸਬਜ਼ੀਆਂ ਦਾ ਪਤਾ ਲੱਗਦਾ। ਰਹਿਣਾ ਇਹਨਾਂ ਨੇ ਅਨਪੜ੍ਹਾਂ ਦੀਆਂ ਅਨਪੜ੍ਹਾਂ ਹੀ। ਮੈਂ ਤੇ ਨਹੀਂ ਖਾਣੇ ਖੂਣੇ, ਮੈਂ ਬਾਹਰੋਂ ਖਾਊਂਗੀ ਆਪੇ ਜਾ ਕੇ।
ਰਹਿਣ ਦੋ ਮੰਮੀ, ਚੁੱਪ ਕਰੋ, ਤੁਹਾਨੂੰ ਪਤਾ ਤਾਂ ਹੈਗਾ ਉਹਦੇ ਸੁਭਾਅ ਦਾ। ਉਹ ਮੇਰੇ ਤੋਂ ਵੇਖ ਕੇ ਕਰ ਲੈਂਦੀ ਨਾ, ਤੁਸੀਂ ਸਗੋਂ ਮੇਰਾ ਨਾਂ ਹੀ ਨਹੀਂ ਲੈਣਾ ਵੀ ਇਹਨੂੰ ਸਾਗ ਪਸੰਦ ਵਾ।
ਸੁੱਖ, ਇਹ ਤੇ ਏਦਾਂ ਹੀ ਕਰਦੀ, ਸਾਨੂੰ ਤੇ ਗੱਲ ਨਹੀਂ ਕਰਨ ਦਿੰਦੀ।
ਚਲ ਕੋਈ ਗੱਲ ਨਹੀਂ ਮੰਮੀ।
ਕਦੀ ਸਾਨੂੰ ਅਨਪੜ੍ਹਾਂ ਕਹਿ ਜਾਂਦੀ ਆ, ਕਦੀ ਸਾਨੂੰ ਪੇਂਡੂ ਕਹਿ ਜਾਂਦੀ ਆ। ਇਹੋ ਸ਼ਹਿਰਨ ਰਹਿ ਗਈ, ਇਹਦਾ ਨਾਂ ਹੀ ਸ਼ਹਿਰਨ ਪਾ ਦੋ।
ਚਲ ਕੋਈ ਗੱਲ ਨਹੀਂ ਮੰਮੀ, ਹੁਣ ਕੀ ਕਹਿਣਾ ਫਿਰ, ਜਦੋਂ ਉਹਦੀ ਮਰਜ਼ੀ, ਉਹਨੇ ਹੁਣ ਜੋ ਕਹਿਣਾ ਉਹਨੇ ਕਹਿ ਹੀ ਦੇਣਾ। ਆ ਵੱਢਤੀ ਸੀ ਮੰਮੀ ਤੁਸੀਂ ਇੱਥੋਂ?
ਆਹੋ, ਵੱਢ ਲਈ, ਰਹਿਣ।
ਚਲੋ ਫਿਰ ਹੁਣ ਇਹ ਵੀ ਕੀ ਬਣਾਉਣਾ ਜੇ ਹੁਣ। ਹੁਣ ਉਹਦੇ ਲਈ ਮੈਡਮ ਨੇ ਕੀ ਬਣਾਉਣਾ, ਉਹਨੇ ਤਾਂ ਸਾਗ ਖਾਣਾ ਨਹੀਂ ਆ।
ਆਪੇ ਲੈ ਆਊ ਜਾ ਕੇ ਭਿੰਡੀ।
ਕਿੱਥੋਂ ਲਿਆਉਣ ਜਾਣੀਆਂ ਹੁਣ ਉਹਨੇ?
ਇਹਨੂੰ ਘਲਾਓ ਹਰਚੋਵਾਲ ਤੇ ਫਿਰ ਹਰਚੋਵਾਲੋਂ ਮਿਲਦੀਆਂ ਹੁਣ। ਭਾਈ ਤੇ ਕੋਈ ਵੀ ਨਹੀਂ ਆਉਣਾ।
ਇਸ ਵੇਲੇ ਤੇ ਹੁਣ ਆਉਣਾ ਵੀ ਨਹੀਂ।
ਮੋਟਰਸਾਈਕਲ ਦੀਆਂ ਚਾਬੀਆਂ ਭਾਲਦਾ, ਕਦੀ ਤੇਲ ਲਈ ਪੈਸੇ, ਕਦੀ ਮੋਟਰਸਾਈਕਲ ਬਣਾਉਣ ਲਈ ਪੈਸੇ। ਇੰਨੀਆਂ ਜਿੱਦਾਂ ਰੀਸਾਂ ਕਰਦਾ ਨਿੱਕੇ ਜਿਹੇ ਨਿਆਣੇ ਨਾਲ, ਸੱਚੀ ਕੀ ਕਰਾਂ ਇਹਦਾ, ਬਹੁਤ ਦੁਖੀ ਕੀਤਾ ਇਹਨੇ। ਕਦੀ ਕੁਛ ਲਿਆ ਦੋ, ਕਦੀ ਕੁਛ ਲਿਆ ਦੋ। ਮਾੜਾ ਜਿਹਾ ਮੈਂ ਨਾਂ ਹੀ ਲੈ ਲਿਆ ਵੀ ਚੱਲ ਫਤਿਹ ਤੈਨੂੰ ਮੈਂ ਸੂਟ ਲੈ ਦਿੰਨੀ ਆ, ਪਰ ਨਾ ਉਹਨੂੰ ਪਹਿਲਾਂ ਹੀ ਗਸ਼ ਪੈ ਗਈ ਆ ਵੀ ਉਹਨੂੰ ਲੈ ਦੇਣੇ ਆ ਤੇ ਮੈਂ ਤੇ ਪਹਿਲਾਂ ਹੀ ਮੰਗ ਲਾਂ।
ਦੱਸ ਇੱਥੇ ਚੰਗੀ ਤਨਖਾਹਾਂ ਆਉਣ ਡਈਆਂ ਜਿਹੜੀਆਂ ਮੈਂ ਦਵਾਂ? ਪੈਲੀ, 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 ਪੈਲੀ ਗਾੜੀ ਮੁਰੱਬੇ ਆ ਤੇਰੇ, ਪੈਲੀ, ਪੈਲੀ ਸੁਣਾਉਂਦਾ ਰਹਿੰਦਾ 24 ਘੰਟੇ ਮੈਨੂੰ, ਪੈਲੀ ਸੁਣਾਉਂਦਾ ਰਹਿੰਦਾ ਵਾ। ਪੈਲੀ 'ਚ ਕੀ ਆ? ਜਿੰਨੇ ਕੁ ਪੈਲੀ ਦੇ ਆਉਂਦੇ, ਓਨੇ ਕੁ ਲੱਗ ਵੀ ਜਾਂਦੇ ਈ ਆ ਉੱਤੇ। ਉਹ ਨਹੀਂ ਲੱਗਦੇ? ਉਹ ਤੇ ਦੀਂਹਦੇ ਹੀ ਨਹੀਂ ਕਿਸੇ ਨੂੰ ਵੀ ਲੱਗਦੇ ਉੱਤੇ। ਉਹ ਤੇ ਅੱਖਾਂ ਬੰਦ ਕਰਕੇ ਸੁਣਦਾ ਰਹਿੰਦਾ ਵਾ ਵੀ ਖਨੀ ਪਤਾ ਨਹੀਂ ਕਿੱਥੇ ਲੱਗ ਕੇ ਸੁਣਦਾ ਰਹਿੰਦਾ। ਕੋਈ ਗੱਲ ਅਸੀਂ ਮਾਂ ਪੁੱਤ ਕਰ ਲਈਏ, ਪਰ ਨਾ, ਇਹਨੇ ਉਸੇ ਵੇਲੇ ਨੋਟ ਕਰਨੀ ਹੁੰਦੀ ਆ ਵੀ ਆਹ ਗੱਲ ਕਰ ਲਈ ਆ, ਹੁਣ ਮੈਂ ਇਹਨੂੰ ਨੋਟ ਕਰਾਂ, ਮੈਂ ਤੇ ਕਰਾਂ ਛੇਤੀ ਨਾਲ ਪਹਿਲਾਂ ਲਿਆਵਾਂ। ਨਿਆਣੇ ਨਾਲ ਤੇ ਇੰਨੀਆਂ ਜਿਆਦਾ ਰੀਸਾਂ ਖਾਣ ਪੀਣ ਦੀਆਂ, ਕੱਪੜੇ ਪਾਉਣ ਦੀਆਂ, ਹਰ ਗੱਲ ਦੀ। ਉਹ ਚੱਪਾ ਜਿੰਨਾ ਹੈਗਾ ਜਿਹਦੇ ਨਾਲ ਰੀਸਾਂ ਕਰਦਾ ਵਾ। ਰੀਸਾਂ ਕਰਦੀਆਂ ਬਣਦੀਆਂ ਵਾ ਇਹਦੀਆਂ? ਇਹਦੇ ਹਾਣੀ ਹੋਵੇ ਤੇ ਫੇਰ ਵੀ ਰੀਸਾਂ ਕਰਦਾ ਚੰਗਾ ਲੱਗਦਾ।
ਮੰਮੀ, ਇਹ ਗਰਮੀਆਂ 'ਚ ਇੱਕ ਮੱਖੀਆਂ ਪਤਾ ਨਹੀਂ ਵੇਖ ਲਓ ਕਿੱਥੋਂ ਆ ਜਾਂਦੀਆਂ ਨੇ।
ਮੱਖੀਆਂ, ਮੱਛਰ, ਇਹ ਤੇ ਪੁੱਤ ਛੱਡਦੇ ਹੀ ਨਹੀਂ ਆ।
ਦਿਨੇ ਮੱਖੀਆਂ ਤੇ ਰਾਤ ਨੂੰ ਮੱਛਰ। ਹਾਂ, ਮੇਰੀ ਤੇ ਮੰਮੀ ਗੋਭੀ ਕੱਟੀ ਗਈ ਜੀ।
ਹਾਂ, ਚੱਲ ਵਧੀਆ ਪੁੱਤ। ਮੈਂ ਵੀ ਅੱਜ
ਉਹ ਵੇਖ ਲਾ, ਫੇਰ ਅੰਦਰ ਮੂੰਹ ਬਣਾ ਕੇ ਤੇ ਬਹਿ ਗਈ ਏ। ਕਿਤਾਬਾਂ ਦੇ ਕਿੱਦਾਂ ਪੇਜ ਜ਼ੋਰ ਜ਼ੋਰ ਦੀ ਥੱਲਣ ਡਈ, ਔਖੀ ਹੋਣ ਡਈ ਏ।
ਰਹਿਣ ਦੇ, ਚੁੱਪ ਕਰ ਤੂੰ। ਇਹਦਾ ਤਾਂ ਸੁਭਾਅ ਹੀ ਹੁਣ ਏਦਾਂ ਦਾ ਹੋ ਗਿਆ ਤੇ ਕੀ ਕਰੀਏ?
ਤੇ ਉਹਨੇ ਫੇਰ ਭੁੱਖੀ ਸੌਂ ਜਾਣਾ ਈ ਰਾਤ ਨੂੰ।
ਫਿਰ ਪੁੱਤ ਹੁਣ ਕੀ ਕਰੀਏ? ਤੈਨੂੰ ਤਰਸ ਆਉਂਦਾ, ਉਹਨੂੰ ਤੇ ਸਾਡਾ ਆਉਂਦਾ ਨਹੀਂ, ਕਿੱਦਾਂ ਸਾਨੂੰ ਕਿੰਨਾ ਕੁ ਬੋਲਦੀ।
ਪਰ ਮੰਮੀ, ਫਿਰ ਮੈਨੂੰ ਹੋਰ ਤਰ੍ਹਾਂ ਹੁੰਦਾ ਨਾ ਜਦੋਂ ਉਹ ਭੁੱਖੀ ਸੌਂ ਜਾਂਦੀ ਏ। ਰਾਤੀ ਤੇ ਉਹਨੇ ਦੁੱਧ ਵੀ ਨਹੀਂ ਸੀ ਪੀਤਾ ਸੜੀ ਬਲੀ ਨੇ। ਤੁਸੀਂ ਵੀ ਜਾਣ ਕੇ ਉਹਦੇ ਕੱਲ੍ਹ ਚਪੇੜ ਮਾਰ ਛੱਡੀ ਕਿ ਮਾੜੀ ਕੁ ਜਿੰਨੀ ਗੱਲ ਹੁੰਦੀ ਤੇ ਤੁਸੀਂ ਵੀ ਜਾਣ ਝੱਟ ਗੁੱਸੇ 'ਚ ਆ ਜਾਂਦੇ।
ਹਜੇ ਤੱਕ ਤੂੰ ਏਡੀ ਵੱਡੀ ਹੋ ਗਈ, ਮੈਂ ਕਦੀ ਤੈਨੂੰ ਮਾਰੀ ਚਪੇੜ?
ਮੈਨੂੰ ਪਤਾ ਵਾ ਤੁਸੀਂ ਨਹੀਂ ਮਾਰਦੇ।
ਸਤਾਉਂਦੀ, ਮੈਨੂੰ ਖਿਝ ਲਿਆਉਂਦੀ ਉੱਥੇ ਸ਼ਰੀਕਾਂ ਦੇ ਲਾਗੇ ਜਾ ਜਾ ਕੇ ਕਿੱਦਾਂ ਬੋਲਦੀ ਉੱਚੀ ਉੱਚੀ। ਫੇਰ ਹੀ ਮੈਂ ਮਾਰੀ ਅੱਕ ਕੇ, ਨਹੀਂ ਤੇ ਮੇਰਾ ਦਿਲ ਨਹੀਂ ਕਰਦਾ ਕਿ ਮੈਂ ਇੱਥੇ ਹੱਥ ਚੁੱਕਾਂ। ਇਹਦੀ ਹੁਣ ਜ਼ੁਬਾਨ ਇੰਨੀ ਆ, ਇੰਨਾ ਬੋਲਦੀ, ਮੈਂ ਹੁਣ
ਇਹਨੂੰ ਹੋ ਕੀ ਗਿਆ ਵਾ ਇੱਕਦਮ? ਪਹਿਲੋਂ ਤਾਂ ਏਦਾਂ ਕਰਦੀ ਨਹੀਂ ਹੁੰਦੀ ਮੰਮੀ।
ਆਹੋ। ਚੱਲ ਮੰਨਿਆ ਧੀ ਪੁੱਤ ਚਲੋ ਜਿੱਦ ਵੀ ਕਰਦਾ, ਬੋਲਦਾ ਵੀ ਆ, ਇਹ ਹੁਣ ਜ਼ਿਆਦਾ ਹੀ ਡੈ ਪਈ ਕਰਨ।
ਮੰਮੀ, ਹੌਲੀ ਬੋਲੋ, ਜੇ ਕੰਨੀਂ ਆਵਾਜ਼ ਪੈ ਗਈ, ਉਹਨੇ ਫੇਰ ਮੇਰੇ ਦੁਆਲੇ ਹੋ ਜਾਣਾ ਵੀ ਮੇਰੇ ਖਿਲਾਫ ਮੰਮੀ ਨੂੰ ਡਈ ਆ ਭੜਕਾਉਣ।
ਟੂਟੀਆਂ ਲਾਈਆਂ ਵਾ ਕੰਨਾਂ ਨੂੰ।
ਟੂਟੀਆਂ ਵੀ ਉਹਨੇ ਨਾਂ ਦੀਆਂ ਹੀ ਲਾਈਆਂ ਹੋਣੀਆਂ, ਧਿਆਨ ਉਹਦਾ ਸਾਡੀਆਂ ਗੱਲਾਂ ਵੱਲ ਹੀ ਹੋਣਾ ਵਾ, ਪਤਾ ਵੀ ਆ ਤੁਹਾਨੂੰ ਚੰਗੀ ਤਰ੍ਹਾਂ। ਲਿਆਵਾਂ ਫਿਰ ਮੰਮੀ ਮੈਂ ਕੋਈ ਹੋਰ ਭਾਂਡਾ?
ਆਹ ਲੈ ਆ ਪੁੱਤ, ਛੇਤੀ ਹੋ ਜੂਗੀ।
ਆਹ ਪਾਲਕ ਵੀ ਚੁੱਕਦੀ ਆਂ ਫਿਰ ਮੈਂ। ਆਹ ਮੈਂ ਅੰਦਰ ਰੱਖ ਆਉਂਦੀ ਆਂ।
ਕੱਲਾ ਕੱਲਾ ਪੱਤਾ ਵੇਖਣਾ, ਕੋਈ ਖੁੰਡੀ ਖੰਡੀ ਨਾ ਹੋਵੇ।
ਮੰਮੀ, ਭਾਂਡਾ ਕਿਹੜਾ ਲਿਆਵਾਂ ਹੁਣ ਮੈਂ?
ਛਿੱਕੂ ਛਿੱਕੂ ਹੈ ਨਹੀਂ ਕੋਈ ਵੀ?
ਵੱਡਾ ਛਿੱਕੂ ਤੇ ਪੌੜੀਆਂ ਥੱਲੇ ਇੱਧਰ ਵਾ।
ਇਹ ਵੇਖ ਲੈ, ਜੇ ਨਹੀਂ ਹੈਗਾ ਤੇ ਇਹਦੇ ਚ ਰੱਖ ਲਾ, ਇਕੱਠੇ ਹੀ ਬਣਾਉਣੇ ਤੇ ਇਕੱਠੇ ਹੀ ਆ।
ਚਲੋ ਇਹਦੇ ਵਿੱਚ ਚੁਗ ਆ ਬੰਦ ਹੀ ਕਰਤਾ ਰਸੋਈ ਦਾ ਬੂਹਾ।
ਆਹੋ, ਇਹਦੇ ਵਿੱਚ ਰੱਖ ਲਾ। ਆ ਮੱਖੀਆਂ ਬੜੀਆਂ ਜਾਂਦੀਆਂ ਪੁੱਤ ਅੰਦਰ।
ਮੱਖੀਆਂ ਨੇ ਤੇ ਮੰਮੀ ਜੀਣਾ ਹੀ ਹਰਾਮ ਕਰਤਾ ਵਾ ਤੇ।
ਹੁਣ ਤਾਂ ਹੀ ਮੈਂ ਦਰਵਾਜ਼ਾ ਨਹੀਂ ਖੋਲ੍ਹਦੀ।
ਸੁੱਖ, ਸੁੱਖ।
ਹਾਂਜੀ ਤਾਇਆ ਜੀ।
ਸਾਡੇ ਕੰਬਾਈਨ ਆਈ ਆ, ਅਸੀਂ ਵਢਾਉਣ ਡੇ ਕਣਕ ਤੇ ਤੁਸੀਂ ਵਢਾਉਣੀ ਤੇ ਮੰਮੀ ਆਪਣੀ ਨੂੰ ਪੁੱਛ ਲਾ।
ਕੋਈ ਨਹੀਂ ਤਾਇਆ ਜੀ, ਮੈਂ ਮੰਮੀ ਨੂੰ ਪੁੱਛ ਕੇ ਤੇ ਦੱਸ ਦਿੰਨੀ ਆ। ਤਾਂ ਮੰਮੀ ਕਹਿਣ ਤੇ ਡਏ ਸੀ ਵੀ ਜਦੋਂ ਤਾਏ ਹੁਣਾਂ ਕੀ ਪੈਲੀ ਚਾਹੀਦੀ ਉਦੋਂ ਵਢਾ ਲੈਣੀ ਨਾਲ ਹੀ ਆਪਾਂ ਵੀ ਕਣਕ।
ਮੈਂ ਕਹਿੰਦਾ ਹੁਣ ਆਈ ਸੀ, ਮੁੜ ਕੇ ਫਿਰ ਤੁਸੀਂ ਕਿੱਥੇ ਲੱਭਦੀਆਂ ਰਹੋਗੀਆਂ ਕੰਬਾਈਨ? ਨਾਲ ਲੱਗਦੀ ਤੁਹਾਡੀ ਵੱਢੀ ਜਾਣੀ।
ਆ ਕੋਈ ਨਹੀਂ ਫਿਰ ਤਾਇਆ ਜੀ, ਤੁਸੀਂ ਕਹਿ ਦਿਓ ਉਹਨਾਂ ਨੂੰ, ਮੈਂ ਮੰਮੀ ਨੂੰ ਦੱਸ ਦਿੰਨੀ ਆ ਤੇ ਆਪੇ ਫਿਰ ਤੇ ਟਰਾਲੀ ਵਾਲੇ ਜਿਹੜੇ ਤੁਹਾਡੇ ਉਹਨਾਂ ਨੂੰ ਕਹਿ ਦਿਓ, ਉਹਦੇ ਵਿੱਚ ਹੀ ਲਦਾ ਲਾਂਗੇ।
ਕਹਿ ਦਿੰਦੇ, ਕਹਿ ਦਿੰਦੇ।
ਹਾਂ, ਕੋਈ ਨਹੀਂ, ਕਹਿ ਦਿਓ ਤਾਇਆ ਜੀ, ਮੈਂ ਮੰਮੀ ਨੂੰ ਦੱਸ ਦਿੰਨੀ। ਤਾਇਆ ਜੀ, ਆ ਜਾਓ, ਚਾਹ ਪੀ ਕੇ ਜਾਇਓ।
ਨਹੀਂ, ਫੇਰ ਪੀਵਾਂਗੇ।
ਚਲੋ ਮੈਂ ਮੰਮੀ ਨੂੰ ਦੱਸਦਾ।